ਦਿਵਿਆ ਜੋਤੀ ਜਾਗਰਤੀ ਸੰਸਥਾਨ, ਜਿਸ ਦੇ ਸੰਸਥਾਪਕ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਹਨ, ਉਹਨਾਂ ਦੀ ਕਿਰਪਾ ਸਦਕਾ ਹਰ ਸਮੇਂ ਜੋ ਕਥਾਵਾਂ ਦਾ ਜੋ ਸਿਲਸਿਲਾ ਚੱਲਦਾ ਰਹਿੰਦਾ ਹੈ, ਸ਼੍ਰੀ ਰਾਮ ਕਥਾ, ਸ਼੍ਰੀ ਕ੍ਰਿਸ਼ਨ ਕਥਾ, ਸ਼੍ਰੀ ਭਾਗਵਤ ਕਥਾ ਜਾਂ ਇਸ ਤਰ੍ਹਾਂ ਹੀ ਸ਼ਿਵ ਕਥਾ, ਜਾਗਰਣ, ਮਾਤਾ ਦੀ ਚੌਂਕੀ ਜਾਂ ਤਿੰਨ ਦਿਵਸੀय ਪ੍ਰੋਗਰਾਮ, ਉਹ ਅਲੱਗ-ਅਲੱਗ ਜਗ੍ਹਾ ਤੇ ਚੱਲਦੇ ਰਹਿੰਦੇ ਹਨ। ਇੱਥੇ ਨਕੋਦਰ ਵਿੱਚ ਹੀ ਨਹੀਂ, ਆਪਣੇ ਸਾਰੇ ਪੰਜਾਬ, ਭਾਰਤ ਦੇ ਵਿੱਚ, ਭਾਰਤ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਅਲੱਗ-ਅਲੱਗ ਸਮੇਂ ਤੇ ਆਯੋਜਨ ਕੀਤੇ ਜਾਂਦੇ ਹਨ। ਇਸ ਵਾਰ ਜੋ ਸ਼੍ਰੀ ਰਾਮ ਕਥਾ ਦਾ ਆਯੋਜਨ ਸ਼੍ਰੀ ਰਾਮ ਨੌਮੀ ਨੂੰ ਸਮਰਪਿਤ ਕਰਕੇ ਜੋ 5 ਦਿਨਾਂ ਦਾ ਸ਼੍ਰੀ ਰਾਮ ਕਥਾ ਦਾ ਆਯੋਜਨ ਕੀਤਾ ਗਿਆ ਹੈ ਨਕੋਦਰ ਵਿੱਚ ਪੱਲਿਆਂ ਦੀ ਕੁਟੀਆਂ ਦੇ ਵਿੱਚ, ਇਸ ਵਿੱਚ ਸੈਂਕੜੇ ਨਹੀਂ ਬਲਕਿ ਹਜ਼ਾਰਾਂ ਜੋ ਸੰਗਤਾਂ ਨੇ ਸ਼ਮੂਲੀਅਤ ਕਰਕੇ ਜੋ ਸ਼੍ਰੀ ਰਾਮ ਜੀ ਦੇ ਜੀਵਨ ਬਾਰੇ ਜੋ ਜਾਣਿਆ ਹੈ ਔਰ ਇਸ ਦੇ ਨਾਲ ਨਾਲ ਜੋ ਸੰਸਥਾਨ ਵੱਲੋਂ ਸਮੇਂ-ਸਮੇਂ ਤੇ ਸੋਸ਼ਲ ਜੋ ਇਵੈਂਟਸ ਹਨ, ਜੋ ਸੋਸ਼ਲ ਬੁਰਾਈਆਂ ਹਨ, ਉਹਨਾਂ ਬਾਰੇ ਦੱਸਿਆ ਵੀ ਜਾਂਦਾ ਹੈ, ਜਾਗਰੂਕਤਾ ਵੀ ਲੈ ਕੇ ਆਈ ਜਾਂਦੀ ਹੈ ਔਰ ਉਹਨਾਂ ਦੇ ਤੋਂ ਨਿਜਾਤ ਕਿਵੇਂ ਪਾਈ ਜਾ ਸਕਦੀ ਹੈ, ਉਸ ਬਾਰੇ ਵੀ ਡਿਟੇਲ ਵਿੱਚ ਦੱਸਿਆ ਜਾਂਦਾ ਹੈ। ਸੋ ਇਸ ਬਾਰੇ ਕਥਾ 23 ਅਪ੍ਰੈਲ ਤੋਂ 27 ਅਪ੍ਰੈਲ ਤੱਕ, ਜਿਸ ਦਾ ਸਮਾਂ 7 ਤੋਂ 10 ਹੈ, ਇਸ ਦੇ ਵਿੱਚ ਪੱਲਿਆਂ ਦੀ ਕੁਟੀਆ ਵਿੱਚ ਕੀਤੀ ਗਈ ਹੈ। ਸੋ ਮੈਂ ਸ਼ਹਿਰ ਨਿਵਾਸੀਆਂ ਦਾ, ਜਿਨ੍ਹਾਂ ਨੇ ਇਸ ਵਿੱਚ ਬਹੁਤ ਸਹਿਯੋਗ ਕੀਤਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਅੱਗੇ ਵੀ ਹਰ ਸਾਲ ਇਸ ਤਰ੍ਹਾਂ ਹੀ ਇਹ ਸਿਲਸਿਲਾ ਚੱਲਦਾ ਰਹੇਗਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।